ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਵੀਰਵਾਰ ਦੇ ਦਿਨ ਇਸ ਵਿਧੀ ਦੇ ਨਾਲ ਕੀਤਾ ਗਿਆ ਰੋਟੀ ਦਾ ਦਾਨ ਤੁਹਾਨੂੰ ਬਣਾ ਦੇਵੇਗਾ ਕਰੋੜਪਤੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਵੀਰਵਾਰ ਦਾ ਦਿਨ ਹੈ। ਜੇਕਰ ਤੁਸੀਂ ਅੱਜ ਦੇ ਦਿਨ ਰੋਟੀ ਦਾ ਦਾਨ ਕਰ ਦਿੰਦੇ ਹੋ, ਇਸ ਦਾ ਜਿਹੜਾ ਤੁਹਾਨੂੰ ਫਲ ਮਿਲੇਗਾ ਉਸ ਦੇ ਬਾਰੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਰੋਟੀ ਦਾ ਦਾਨ ਕਿਵੇਂ ਤੁਹਾਡੀ ਕਿਸਮਤ ਨੂੰ ਚਮਕਾ ਸਕਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਸਾਖੀ ਦੱਸਣ ਜਾ ਰਹੇ ਹਾਂ। ਸਾਖੀ ਨੂੰ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਇੱਦਾਂ ਹੀ ਆਖਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਪਤੀ ਤੇ ਪਤਨੀ ਰਹਿੰਦੇ ਸਨ। ਕਹਿੰਦੇ ਕਿ ਉਹ ਪਤੀ ਪਤਨੀ ਬੜੇ ਹੀ ਨੇਕ ਦਿਲ ਦੇ ਇਨਸਾਨ ਸਨ, ਪਰਮਾਤਮਾ ਦੀ ਬੰਦਗੀ ਕਰਨ ਵਾਲੇ ਸਨ ਤੇ ਹੱਥੀਂ ਸੇਵਾ ਕਰਦੇ ਸਨ ਤੇ ਹੱਥੀਂ ਸੇਵਾ ਕਰਨ ਵਾਲੇ ਸਨ। ਪਰ ਕਹਿੰਦੇ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਔਲਾਦ ਨਹੀਂ ਸੀ। ਇਸ ਕਰਕੇ ਹਰ ਵੇਲੇ ਪਰਮਾਤਮਾ ਦਾ ਨਾਮ ਲੈਂਦੇ, ਅਰਦਾਸਾਂ ਬੇਨਤੀਆਂ ਕਰਦੇ, ਪਰਮਾਤਮਾ ਜੀ ਸਾਡੀ ਝੋਲੀ ਵਿੱਚ ਖੁਸ਼ੀਆਂ ਭਰ ਦਿਓ, ਸਾਨੂੰ ਵੀ ਬੱਚੇ ਦੀ ਦਾਤ ਬਖਸ਼ ਦਿਓ। ਸਾਧ ਸੰਗਤ ਜੀ, ਪਰਮਾਤਮਾ ਜੀ ਤਾਂ ਹਰ ਇੱਕ ਦੀ ਅਰਦਾਸ ਬੇਨਤੀ ਨੂੰ ਸੁਣਦੇ ਹਨ। ਜਿਹੜੇ ਲੋਕ ਵੀ ਪਰਮਾਤਮਾ ਦਾ ਨਾਮ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਲੈਂਦੇ ਹਨ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕਬੂਲ ਹੋ ਜਾਂਦੀਆਂ ਹਨ। ਇੱਕ ਵਾਰ ਉਹਨਾਂ ਨੇ ਆਪਣੇ ਨਗਰ ਦੇ ਵਿੱਚ ਇੱਕ ਜੋਤਸ਼ੀ ਨੂੰ ਆਪਣਾ ਹੱਥ ਦਿਖਾਇਆ, ਕਿਉਂਕਿ ਉਹ ਜੋਤਸ਼ੀ ਨੇ ਬਹੁਤ ਹੀ ਵਧੀਆ ਵਿੱਦਿਆ ਪ੍ਰਾਪਤ ਕੀਤੀ ਸੀ, ਉਹਨਾਂ ਨੂੰ ਬੜਾ ਗਿਆਨ ਸੀ ਤੇ ਅੱਜ ਤੱਕ ਉਹਨਾਂ ਦੀ ਭਵਿੱਖਬਾਣੀ ਗਲਤ ਨਹੀਂ ਸੀ ਹੋਈ। ਪਰ ਇਹ ਪਤੀ ਪਤਨੀ ਨੇ ਜੋਤਸ਼ੀ ਨੂੰ ਜਦੋਂ ਆਪਣਾ ਹੱਥ ਦਿਖਾਇਆ ਕਿ ਸਾਡੇ ਲੇਖ ਵੇਖ ਕੇ ਦੱਸ, ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਕਦੋਂ ਹੋਵੇਗਾ। ਕਹਿੰਦੇ ਕਿ ਜੋਤਸ਼ੀ ਨੇ ਉਹਨਾਂ ਨੂੰ ਉਹਨਾਂ ਦਾ ਜਦੋਂ ਹੱਥ ਵੇਖਿਆ ਤੇ ਕਿਹਾ ਕਿ ਆਉਣ ਵਾਲੇ ਵੀਹ ਸਾਲਾਂ ਤੱਕ ਤੁਹਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ। ਕਹਿੰਦੇ ਕਿ ਪਤੀ ਪਤਨੀ ਬੜੇ ਹੀ ਨਿਰਾਸ਼ ਹੋਏ ਕਿ ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਪ੍ਰਾਪਤ ਕਿਉਂ ਨਹੀਂ ਲਿਖਿਆ। ਪਰ ਕਹਿੰਦੇ ਕਿ ਪਰਮਾਤਮਾ ਦੇ ਨਾਲ ਉਹਨਾਂ ਨੇ ਗਿਲਾ ਸ਼ਿਕਵਾ ਤੇ ਸ਼ਿਕਾਇਤਾਂ ਕੀਤੀਆਂ, ਆਪਣੇ ਕਰਮ ਮਾੜੇ ਸਮਝ ਲਏ ਤੇ ਸਬਰ ਕਰ ਲਿਆ, ਪਰਮਾਤਮਾ ਦੀ ਬੰਦਗੀ ਨੂੰ ਹੋਰ ਵਧਾ ਲਿਆ ਤੇ ਉਹਨਾਂ ਨੇਕ ਕੰਮ ਕਰਨੇ ਸ਼ੁਰੂ ਕਰ ਦਿੱਤੇ, ਮਾੜੇ ਕੋਈ ਵੀ ਕਰਮ ਕਰਨੇ ਬਿਲਕੁਲ ਛੱਡ ਦਿੱਤੇ। ਇੱਦਾਂ ਹੀ ਕਹਿੰਦੇ ਕਿ ਦੋਵੇਂ ਪਤੀ ਪਤਨੀ ਆਪਣੇ ਘਰ ਵਿੱਚ ਖਾਣਾ ਖਾਣ ਦੀ ਤਿਆਰੀ ਕਰਦੇ ਸਨ। ਖਾਣਾ ਖਾਣ ਲੱਗੇ ਸਨ, ਇੰਨੇ ਨੂੰ ਦਰਵਾਜ਼ੇ 'ਤੇ ਕੋਈ ਖੜਾਕਾ ਹੋਇਆ। ਪਤਨੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਭੁੱਖਾ ਸਾਧੂ ਸੀ। ਕਾਫੀ ਦਿਨਾਂ ਤੋਂ ਪ੍ਰਸ਼ਾਦੇ ਦੀ ਭਾਲ ਦੇ ਵਿੱਚ ਸੀ ਤੇ ਇੱਧਰ ਉੱਧਰ ਭਟਕ ਰਿਹਾ ਸੀ, ਪਰ ਉਹਨਾਂ ਨੂੰ ਪ੍ਰਸ਼ਾਦਾ ਕਿਤਿਓਂ ਵੀ ਨਸੀਬ ਨਹੀਂ ਸੀ ਹੋਇਆ। ਇਹਨਾਂ ਪਤੀ ਪਤਨੀ ਨੇ ਕੀ ਕੀਤਾ ਕਿ ਜਿਹੜਾ ਆਪਣਾ ਪ੍ਰਸ਼ਾਦਾ ਸੀ ਉਹਨਾਂ ਦੇ ਕਹਿਣ ਤੇ ਉਹਨਾਂ ਨੂੰ ਦੇ ਦਿੱਤਾ ਤੇ ਉਹਨਾਂ ਨੇ ਜਦੋਂ ਪੇਟ ਭਰ ਕੇ ਪ੍ਰਸ਼ਾਦਾ ਖਾਧਾ ਤੇ ਬਹੁਤ ਹੀ ਅਸੀਸਾਂ ਦਿੱਤੀਆਂ ਤੇ ਨਾਲ ਹੀ ਉਹਨਾਂ ਨੇ ਇਹਨਾਂ ਨੂੰ ਅਸੀਸ ਇਹ ਵੀ ਦਿੱਤੀ ਕਿ ਤੁਹਾਡੀ ਔਲਾਦ ਦੀ ਲੰਬੀ ਉਮਰ ਹੋਵੇ। ਤਾਂ ਕਹਿੰਦੇ ਕਿ ਇਹਨਾਂ ਦੋਵਾਂ ਨੇ ਹੀ ਪਤੀ ਪਤਨੀ ਨੇ ਕਿਹਾ ਕਿ ਤੁਸੀਂ ਸਾਡੀ ਕਿਹੜੀ ਔਲਾਦ ਦੀ ਲੰਮੀ ਉਮਰ ਦੀ ਅਰਦਾਸ ਕਰਦੇ ਹੋ, ਕਿਹੜੀ ਸਾਨੂੰ ਅਸੀਸ ਦਿੰਦੇ ਹੋ, ਸਾਡੇ ਘਰ ਵਿੱਚ ਤਾਂ ਔਲਾਦ ਹੀ ਨਹੀਂ। ਪਰ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਜੇਕਰ ਨਹੀਂ ਹੈ ਤਾਂ ਤਾਂ ਬਹੁਤ ਜਲਦ ਹੋ ਜਾਵੇਗੀ। ਇੱਦਾਂ ਹੀ ਫਿਰ ਉਸ ਪਤੀ ਪਤਨੀ ਨੇ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਦਿੱਤਾ ਤੇ ਥੋੜ੍ਹੇ ਹੀ ਦੇਰ ਬਾਅਦ ਜਦੋਂ ਉਹਨਾਂ ਨੇ ਫਿਰ ਆਪਣੇ ਲਈ ਪ੍ਰਸ਼ਾਦਾ ਤਿਆਰ ਕੀਤਾ, ਇੰਨੇ ਨੂੰ ਫਿਰ ਘਰ ਦਾ ਦਰਵਾਜ਼ਾ ਖੜਕਿਆ ਤੇ ਪਤਨੀ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਸੰਤ ਸਨ, ਉਹਨਾਂ ਦੇ ਨਾਲ ਉਹਨਾਂ ਦਾ ਚੇਲਾ ਸੀ ਤੇ ਇਹਨਾਂ ਨੂੰ ਸੰਤ ਫਕੀਰ ਜੀ ਨੇ ਆ ਕੇ ਕਿਹਾ ਕਿ ਸਾਨੂੰ ਭੁੱਖ ਲੱਗੀ ਹੈ, ਜੇਕਰ ਤੁਸੀਂ ਸਾਨੂੰ ਭੋਜਨ ਪ੍ਰਸ਼ਾਦਾ ਛਕਾਉਂਦੇ ਹੋ ਤੁਹਾਡਾ ਭਲਾ ਹੋਵੇਗਾ। ਕਹਿੰਦੇ ਕਿ ਪਤੀ ਪਤਨੀ ਨੇ ਜੋ ਪ੍ਰਸ਼ਾਦਾ ਆਪਣੀ ਥਾਲੀ ਵਿੱਚ ਪਾਇਆ ਸੀ ਉਹੀ ਭੋਜਨ ਪ੍ਰਸ਼ਾਦਾ ਉਸ ਸੰਤ ਫਕੀਰ ਨੂੰ ਦੇ ਦਿੱਤਾ। ਦੋਵਾਂ ਨੇ ਬੜੀ ਹੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਤੇ ਆਓ ਭਗਤ ਕੀਤੀ। ਕਹਿੰਦੇ ਕਿ ਸੰਤ ਫਕੀਰ ਜੀ ਨੇ ਇਹਨਾਂ ਦੋਵਾਂ ਹੀ ਪਤੀ ਪਤਨੀ ਤੋਂ ਖੁਸ਼ ਹੋ ਕੇ ਕਹਿੰਦੇ, ਪਰਮਾਤਮਾ ਤੁਹਾਡੀ ਔਲਾਦ ਦੀ ਲੰਮੀ ਉਮਰ ਕਰੇ। ਕਹਿੰਦੇ ਕਿ ਇਹਨਾਂ ਨੇ ਫਿਰ ਕਿਹਾ ਕਿ ਬਾਬਾ ਜੀ, ਤੁਸੀਂ ਕਿਹੜੀ ਔਲਾਦ ਦੀ ਗੱਲ ਕਰਦੇ ਹੋ, ਸਾਡੀ ਤਾਂ ਕੋਈ ਵੀ ਔਲਾਦ ਨਹੀਂ ਹੈ ਤੇ ਅਸੀਂ ਜੋਤਸ਼ੀ ਦੇ ਕੋਲੋਂ ਵੀ ਪੁੱਛਿਆ ਹੈ, ਉਹ ਵੀ ਆਖਦਾ ਹੈ ਕਿ ਵੀਹ ਸਾਲਾਂ ਤੱਕ ਤੁਹਾਨੂੰ ਔਲਾਦ ਦਾ ਕੋਈ ਵੀ ਸੁੱਖ ਪ੍ਰਾਪਤ ਨਹੀਂ ਹੋਵੇਗਾ। ਤਾਂ ਆਖਦੇ ਹਨ ਤਾਂ ਸੰਤ ਫਕੀਰ ਜੀ ਨੇ ਸਹਿਜ ਸੁਭਾਅ ਹੀ ਆਖ ਦਿੱਤਾ, ਕੋਈ ਗੱਲ ਨਹੀਂ, ਜੇ ਨਹੀਂ ਹੋਈ ਤਾਂ ਹੋ ਜਾਵੇਗੀ। ਕਹਿੰਦੇ ਕਿ ਇਹ ਕਹਿ ਕੇ ਉਹ ਜਿਹੜੇ ਸੰਤ ਫਕੀਰ ਸਨ ਆਪਣੇ ਰਾਹੇ ਪੈ ਜਾਂਦੇ ਹਨ। ਕਹਿੰਦੇ ਹਨ ਕਿ ਇਹ ਪਤੀ ਪਤਨੀ ਇਸ ਆਸ਼ੀਰਵਾਦ ਨੂੰ ਪ੍ਰਾਪਤ ਕਰਕੇ ਪ੍ਰਾਪਤ ਕਰਕੇ ਬੜੇ ਖੁਸ਼ ਹੋਏ। ਕਹਿੰਦੇ ਕਿ ਆਸ਼ੀਰਵਾਦ ਦਾ ਫਲ ਇਹਨਾਂ ਦੋਨਾਂ ਨੂੰ ਤਿੰਨ ਮਹੀਨਿਆਂ ਦੇ ਬਾਅਦ ਪਤਾ ਲੱਗ ਗਿਆ। ਇਹਨਾਂ ਦੇ ਘਰ ਦੇ ਵਿੱਚ ਖੁਸ਼ੀ ਦੀ ਆਸ ਹੋ ਗਈ। ਕਹਿੰਦੇ ਕਿ ਬਸ ਇਸੇ ਤਰ੍ਹਾਂ ਰਾਹੀ ਤਿੰਨਾਂ ਸਾਲਾਂ ਵਿੱਚ ਇੱਕ ਇੱਕ ਕਰਕੇ ਇਹਨਾਂ ਦੇ ਘਰ ਦੇ ਵਿੱਚ ਤਿੰਨ ਪੁੱਤਰਾਂ ਨੇ ਜਨਮ ਲਿਆ। ਕਹਿੰਦੇ ਕਿ ਹੁਣ ਇਹ ਪਤੀ ਪਤਨੀ ਜੀਵਨ ਵਿੱਚ ਬੜੇ ਖੁਸ਼ ਸਨ, ਨਾਲ ਹੀ ਨਾਲ ਪਰਮਾਤਮਾ ਦਾ ਨਾਮ ਜਪਦੇ ਤੇ ਆਏ ਗਏ ਦੀ ਸੇਵਾ ਕਰਦੇ ਤੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਦਾਨ ਪੁੰਨ ਕਰਦੇ। ਜੋ ਕੋਈ ਵੀ ਇਹਨਾਂ ਦੇ ਘਰ ਦੇ ਵਿੱਚ ਭੋਜਨ ਦੀ ਆਸ ਲੈ ਕੇ ਆਉਂਦਾ, ਉਸ ਨੂੰ ਭੋਜਨ ਛਕਾਉਂਦੇ। ਕਹਿੰਦੇ ਕਿ ਇਹਨਾਂ ਨੂੰ ਹੁਣ ਔਲਾਦ ਦਾ ਸੁੱਖ ਪ੍ਰਾਪਤ ਹੋ ਚੁੱਕਾ ਸੀ ਤੇ ਪਹਿਲਾਂ ਨਾਲੋਂ ਵੀ ਪਰਮਾਤਮਾ ਜੀ ਦਾ ਜ਼ਿਆਦਾ ਨਾਮ ਲੈਂਦੇ ਸਨ। ਭਾਵ ਕਿ ਉਹਨਾਂ ਦੇ ਮਨ ਦੇ ਵਿੱਚ ਹੋਰ ਜ਼ਿਆਦਾ ਸ਼ਰਧਾ ਵੱਧ ਚੁੱਕੀ ਸੀ। ਸ਼ੁਕਰਾਨਾ ਕਰਿਆ ਕਰਦੇ ਸਨ ਤੇ ਆਖਦੇ ਸਨ ਕਿ ਪਰਮਾਤਮਾ ਜੀ ਤੁਹਾਡਾ ਸ਼ੁਕਰ ਹੈ, ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਤੁਸੀਂ ਲਿਖ ਦਿੱਤਾ, ਤੁਸੀਂ ਤਾਂ ਸਾਡੇ ਲੇਖ ਹੀ ਬਦਲ ਦਿੱਤੇ, ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਸੀ। ਕਹਿੰਦੇ ਕਿ ਇੱਕ ਦਿਨ ਉਹ ਜਿਹੜਾ ਜੋਤਸ਼ੀ ਹੈ ਉਹ ਇਹਨਾਂ ਦੇ ਘਰ ਦੇ ਬਾਹਰ ਲੰਘ ਰਿਹਾ ਸੀ, ਜਿਹਨੇ ਇਹਨਾਂ ਦੇ ਹੱਥ ਦੇਖੇ ਸਨ, ਤੁਹਾਡੇ ਘਰ ਵੀਹ ਸਾਲਾਂ ਤੱਕ ਕੋਈ ਵੀ ਔਲਾਦ ਨਹੀਂ ਹੋਵੇਗੀ। ਤਾਂ ਕਹਿੰਦੇ ਕਿ ਉਹਨੇ ਜਦੋਂ ਇਹਨਾਂ ਦੇ ਘਰ ਵਿੱਚ ਤਿੰਨ ਬੱਚਿਆਂ ਨੂੰ ਲਗਾਤਾਰ ਖੇਡਦਿਆਂ ਦੇਖਿਆ ਤੇ ਉਹਨੇ ਇਹਨਾਂ ਨੂੰ ਕਿਹਾ ਕਿ ਇਹ ਬੱਚੇ ਕਿਸ ਦੇ ਹਨ, ਕਿਉਂਕਿ ਉਸ ਨੂੰ ਬੱਚਿਆਂ ਦੇ ਖੇਡਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਉਸ ਪੰਡਤ ਨੇ ਜਦੋਂ ਘਰ ਆਣ ਕੇ ਦੇਖਿਆ ਤਾਂ ਤਿੰਨ ਬੱਚੇ ਖੇਡਦੇ ਸਨ। ਉਹਨੇ ਪਤੀ ਪਤਨੀ ਤੋਂ ਪੁੱਛਿਆ ਕਿ ਇਹ ਬੱਚੇ ਕਿਹਦੇ ਹਨ, ਤੁਸੀਂ ਇਹਨਾਂ ਨੂੰ ਗੋਦ ਵਿੱਚ ਲਿਆ ਹੈ? ਉਹਨਾਂ ਕਿਹਾ ਕਿ ਪੰਡਤ ਜੀ ਸਾਡੇ ਬੱਚੇ ਹਨ। ਕਹਿੰਦੇ ਕਿ ਪੰਡਤ ਜੀ ਆਪਣੇ ਆਪ ਦੇ ਵਿੱਚ ਸ਼ਰਮਿੰਦਾ ਹੋਏ, ਮੈਂ ਤਾਂ ਇਹਨਾਂ ਦੇ ਹੱਥ ਦੇਖ ਕੇ, ਇਹਨਾਂ ਦੀਆਂ ਰੇਖਾਵਾਂ ਦੇਖ ਕੇ ਆਖ ਦਿੱਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰ ਵਿੱਚ ਔਲਾਦ ਦਾ ਸੁੱਖ ਨਹੀਂ ਹੋਵੇਗਾ। ਮੇਰੀ ਭਵਿੱਖਬਾਣੀ ਤਾਂ ਅੱਜ ਤੱਕ ਕਦੇ ਝੂਠ ਨਹੀਂ ਹੋਈ। ਇਹਨਾਂ ਦੇ ਜੋ ਮੱਥੇ ਤੇ ਭਾਗ ਸਨ ਉਹਨਾਂ ਵਿੱਚ ਇਹੀ ਲਿਖਿਆ ਸੀ। ਹੁਣ ਫਿਰ ਅਚਾਨਕ ਉਹ ਜੋਤਸ਼ੀ ਨੇ ਫਿਰ ਇਹਨਾਂ ਦੇ ਮੱਥੇ ਦੇ ਭਾਗ ਦੇਖੇ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਤਿੰਨ ਪੁੱਤਰਾਂ ਦੀ ਔਲਾਦ ਲਿਖੀ ਹੋਈ ਸੀ। ਕਹਿੰਦੇ ਕਿ ਉਸ ਪੰਡਤ ਨੇ ਕਿਹਾ ਕਿ ਮੈਂ ਤਾਂ ਉਹੀ ਪੜ੍ਹ ਕੇ ਦੱਸਿਆ ਜੋ ਮੇਰੀ ਜੋਤਸ਼ੀ ਵਿੱਦਿਆ ਵਿੱਚ ਇਹਨਾਂ ਬਾਰੇ ਲਿਖਿਆ ਸੀ, ਪਰ ਪਰਮਾਤਮਾ ਨੇ ਇਹਨਾਂ ਦੇ ਕਰਮ ਕਿਵੇਂ ਬਦਲ ਦਿੱਤੇ। ਕਹਿੰਦੇ ਕਿ ਜਦੋਂ ਇਹਨੇ ਵਾਰ-ਵਾਰ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕੀਤੇ, ਪਰਮਾਤਮਾ ਨੂੰ ਉਲਾਂਭੇ ਦਿੱਤੇ, ਤਾਂ ਪਰਮਾਤਮਾ ਜੀ ਨੇ ਇਸ ਪੰਡਤ ਨੂੰ ਕਿਹਾ ਕਿ ਤੁਸੀਂ ਝੂਠੇ ਸੀ, ਤੁਹਾਡਾ ਜੋਤਿਸ਼ ਗਿਆਨ ਝੂਠਾ ਸੀ, ਮੈਂ ਝੂਠਾ ਹਾਂ, ਪਰ ਮੇਰੇ ਭਗਤਾਂ ਦਾ ਜਿਹੜਾ ਪਿਆਰ ਹੈ ਉਹ ਸੱਚਾ ਹੈ, ਉਹ ਨਹੀਂ ਝੂਠਾ, ਕਿਉਂਕਿ ਮੇਰੇ ਭਗਤ ਹਨ, ਇਹਨਾਂ ਨੂੰ ਮੈਂ ਵਰ ਦਿੱਤਾ ਸੀ। ਮੇਰੇ ਭਗਤਾਂ ਨੇ ਇਹਨਾਂ ਦੇ ਨਾਲ ਬਚਨ ਕਰ ਦਿੱਤੇ ਸਨ ਕਿ ਤੁਹਾਡੇ ਘਰ ਔਲਾਦ ਜ਼ਰੂਰ ਹੋਵੇਗੀ, ਉਹ ਵੀ ਲੰਮੀ ਉਮਰਾਂ ਵਾਲੀ। ਇਸ ਕਰਕੇ ਜਿਹੜੇ ਅਸੀਂ ਸੰਤ ਫਕੀਰ ਦੇ ਰੂਪ ਦੇ ਵਿੱਚ ਭਗਤ ਭੇਜਦੇ ਹਾਂ, ਜੇਕਰ ਉਹਨਾਂ ਨੂੰ ਕੋਈ ਨਿਰਾਸ਼ ਕਰ ਦੇਵੇ ਤਾਂ ਉਹਨਾਂ ਨੂੰ ਫਿਰ ਬਹੁਤ ਹੀ ਉਹਨਾਂ ਲੋਕਾਂ ਨੂੰ ਮਾੜੇ ਸਮੇਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਜਿਹੜੇ ਲੋਕ ਉਹਨਾਂ ਦੀ ਸੇਵਾ ਕਰਦੇ ਹਨ, ਉਹਨਾਂ ਦੇ ਬਚਨ ਸੱਤ ਕਰਕੇ ਮੰਨਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਖੁਸ਼ੀਆਂ ਆਉਂਦੀਆਂ ਹਨ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਹਨ, ਉਹ ਜਦੋਂ ਵੀ ਭਾਵੇਂ ਸਹਿਜ ਸੁਭਾਅ ਮੂੰਹ ਦੇ ਵਿੱਚੋਂ ਕੋਈ ਵੀ ਗੱਲ ਕੱਢ ਦੇਣ, ਪਰਮਾਤਮਾ ਉਹਨਾਂ ਦੀ ਕੱਢੀ ਹੋਈ ਗੱਲ ਮੂੰਹ ਦੇ ਵਿੱਚੋਂ ਬਚਨ ਜ਼ਰੂਰ ਪੁਗਾ ਦਿੰਦੇ ਹਨ। ਸੋ ਕਿਤੇ ਵੀ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਦੀ ਸੇਵਾ ਕਰਨ ਦਾ ਮੌਕਾ ਮਿਲੇ ਤੁਹਾਨੂੰ ਤੇ ਇਹ ਜ਼ਰੂਰ ਸੇਵਾ ਕਰਨਾ, ਕਿਉਂਕਿ ਕੋਈ ਪਤਾ ਨਹੀਂ ਉਹ ਖੁਸ਼ ਹੋ ਕੇ ਤੁਹਾਨੂੰ ਕਿਹੜਾ ਬਚਨ ਕਰ ਦੇਣ, ਕਿਹੜਾ ਆਸ਼ੀਰਵਾਦ ਦੇ ਦੇਣ, ਜਿਹਦੇ ਨਾਲ ਸਾਡੇ ਮੱਥੇ ਦੇ ਲੇਖ, ਸਾਡੇ ਭਾਗ ਬਦਲ ਜਾਣ।
ਅਸਲ ਸੰਤ ਮਹਾਂਪੁਰਖ ਉਹੀ ਹੁੰਦੇ ਹਨ ਸਿਰਫ ਜੋ ਪਰਮਾਤਮਾ ਦੀ ਗੱਲ ਕਰਦੇ ਹਨ, ਪਰਮਾਤਮਾ ਦੇ ਨਾਲ ਹੀ ਜੁੜਦੇ ਹਨ ਤੇ ਸਾਨੂੰ ਵਹਿਮਾਂ ਭਰਮਾਂ ਚੋਂ ਬਾਹਰ ਕੱਢਦੇ ਹਨ। ਕਈ ਵਾਰ ਸੰਗਤ ਜੀ ਸਾਡੇ ਤੇ ਕੋਈ ਇਹੋ ਜਿਹੀ ਮੁਸੀਬਤ ਆ ਜਾਂਦੀ ਹੈ ਕਿ ਅਸੀਂ ਆਪਣੇ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ, ਪਰ ਜੇਕਰ ਸਾਡੀ ਗੱਲ ਕੀਤੀ ਜਾਵੇ ਤਾਂ ਸਾਨੂੰ ਸਾਨੂੰ ਇੱਦਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਗਿਲੇ ਸ਼ਿਕਵੇ ਕਰਾਂਗੇ ਤਾਂ ਪਰਮਾਤਮਾ ਸਾਡੇ ਤੋਂ ਨਾਰਾਜ਼ ਹੋ ਜਾਣਗੇ ਤੇ ਸਾਨੂੰ ਜਿਹੜੀਆਂ ਦਾਤਾਂ ਮਿਲਣੀਆਂ ਸਨ ਉਹ ਵੀ ਨਹੀਂ ਮਿਲਣਗੀਆਂ। ਤੇ ਜੇਕਰ ਅਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਰਹਾਂਗੇ, ਸਾਡੇ ਮਨ ਦੇ ਅੰਦਰ ਸਬਰ ਤੇ ਸੰਤੋਖ ਪੈਦਾ ਹੋ ਜਾਵੇਗਾ। ਅਸੀਂ ਸਬਰ ਵਿੱਚ ਰਹਾਂਗੇ, ਅਸੀਂ ਖੁਸ਼ ਰਹਾਂਗੇ, ਸਾਡੀ ਔਲਾਦ ਵੀ ਖੁਸ਼ ਰਹੇਗੀ ਤੇ ਸਾਡਾ ਪਰਿਵਾਰ ਵੀ ਖੁਸ਼ੀਆਂ ਮਾਣੇਗਾ। ਸੋ ਸਾਧ ਸੰਗਤ ਜੀ, ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਐਤਵਾਰ ਦਾ ਦਿਨ ਹੋ ਗਿਆ, ਸੰਗਰਾਂਦ, ਮੱਸਿਆ, ਪੁੰਨਿਆਂ ਦੇ ਦਿਨ ਹੋ ਗਏ, ਵੀਰਵਾਰ ਹੋਵੇ ਜਾਂ ਸ਼ੁੱਕਰਵਾਰ ਜਾਂ ਸ਼ਨੀਵਾਰ, ਕਿਸੇ ਵੀ ਦਿਨ, ਜਿਹੜੇ ਵੀ ਦਿਨ ਤੁਹਾਡੇ ਘਰ ਕੋਈ ਵੀ ਰੱਬ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਪ੍ਰਸ਼ਾਦਾ ਛਕਣ ਲਈ ਆਉਂਦੀ ਹੈ ਤਾਂ ਕਦੇ ਵੀ ਮੱਥੇ ਵੱਟ ਨਾ ਪਾਓ। ਜੇਕਰ ਕੋਈ ਗਰੀਬ ਆਉਂਦਾ ਹੈ ਤਾਂ ਆਸ ਲੈ ਕੇ ਆਉਂਦਾ ਹੈ, ਮਦਦ ਦੇ ਲਈ ਆਉਂਦਾ ਹੈ, ਤਾਂ ਉਸਦੀ ਮਦਦ ਜ਼ਰੂਰ ਕਰੋ। ਆਪਣੇ ਥੋੜ੍ਹੇ ਵਿੱਚੋਂ ਥੋੜ੍ਹਾ ਦਸਵੰਧ ਜ਼ਰੂਰ ਕੱਢੋ, ਕਿਸੇ ਦੀ ਮਦਦ ਕਰ ਦਿਆ ਕਰੋ, ਫਿਰ ਦੇਖਣਾ ਤੁਹਾਡੇ ਨਾਲ ਕਿਵੇਂ ਚਮਤਕਾਰ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।